ਹੁਣ ਆਪਾਂ ਬੀਪੀ ਤੇ ਆ ਜਾਂਦੇ ਹਾਂ। ਬੀਪੀ ਦਾ ਕਿੱਦਾਂ ਧਿਆਨ ਰੱਖਿਆ ਜਾ ਸਕਦਾ? ਹਰ ਕਿਉਂਕਿ ਜਿੱਦੀ ਏਜ ਥੋੜੀ ਜਿਹੀ ਵੱਧ ਹੋ ਜਾਂਦੀ ਨਾ, ਪੈਂਤੀ ਤੋਂ ਬਾਅਦ ਬੀਪੀ ਦੀ ਪ੍ਰੋਬਲਮ ਆਮ ਆਣੀ ਸ਼ੁਰੂ ਹੋ ਗਈ ਅੱਜ ਕੱਲ੍ਹ। ਉਹ ਕਿੱਦਾਂ ਪਰਹੇਜ਼ ਰੱਖਿਆ ਜਾ ਸਕਦਾ ਉਸ ਦਾ, ਕੀ ਬੰਦਾ ਦੇਖੇ ਵੀ ਬੀਪੀ ਤੋਂ ਬਚ ਸਕੇ?
ਦੇਖੋ, ਬੀਪੀ ਦੇ ਦੋ ਕਾਰਨ ਨੇ। ਇੱਕ ਤਾਂ ਜਿਹੜੇ ਡਬਲਯੂ ਐਚ ਓ ਦੇ ਰੂਲਸ ਨੇ ਵੀ ਇੱਕ ਸੌ ਵੀਹ ਅੱਸੀ ਇੱਥੇ ਰੱਖਣਾ, ਪਰ ਜਿਹੜਾ ਆਯੁਰਵੈਦ ਆ ਉਹ ਥੋੜਾ ਜਿਹਾ ਅਲੱਗ ਆ।
ਅਪ ਹੈ।
ਉਹ ਕਹਿੰਦਾ ਤੁਹਾਡਾ ਥੱਲੇ ਵਾਲਾ ਬੀਪੀ ਅੱਸੀ ਚਾਹੀਦਾ, ਉੱਪਰ ਜਿੰਨੀ ਤੁਹਾਡੀ ਉਮਰ ਆ ਉਨਾ ਜੋੜ ਲਓ ਉਹਨੂੰ।
ਹੂੰ
ਤੁਹਾਡੀ ਉਮਰ ਪੰਜਾਹ ਸਾਲ ਦੀ ਹੋ ਗਈ, ਤੁਹਾਡਾ ਪੰਜਾਹ ਤੇ ਅੱਸੀ ਇੱਕ ਸੌ ਤੀਹ ਚਾਹੀਦਾ। ਤੁਹਾਡੀ ਉਮਰ ਸੱਠ ਸਾਲ ਹੋ ਗਈ, ਤੁਹਾਨੂੰ ਚਾਲੀ ਇੱਕ ਸੌ ਚਾਲੀ ਚਾਹੀਦਾ। ਤੁਹਾਡੀ ਉਮਰ ਮੰਨ ਲਓ ਨੱਬੇ ਸਾਲ ਦੀ ਹੋ ਗਈ ਬੰਦੇ ਦੀ, ਉਹਨੂੰ ਇੱਕ ਸੌ ਸੱਤਰ ਚਾਹੀਦਾ। ਹੁਣ ਇੱਕ ਸੌ ਸੱਤਰ ਉਹਦਾ ਹੋਣ ਨਹੀਂ ਦੇਣਾ, ਇੱਕ ਸੌ ਸੱਤਰ ਉਹ ਦੇਖਦਾ ਊਂ ਘਬਰਾ ਜਾਂਦਾ। ਕਿਉਂ? ਉਹਦੇ ਦਿਮਾਗ 'ਚ ਇੱਕ ਸੌ ਵੀਹ ਵੜਿਆ ਹੋਇਆ। ਜਦੋਂ ਇੱਕ ਸੌ ਸੱਤਰ ਜਿਹੜਾ ਨੈਚੁਰਲ ਚਾਹੀਦਾ ਉਹਨੂੰ, ਪੁਰਾਣੀ ਮਸ਼ੀਨਰੀ ਆ, ਜ਼ਿਆਦਾ ਤੇਲ ਖਾਂਦੀ ਆ, ਉਹਨੂੰ ਉਮਰ ਦੇ ਹਿਸਾਬ ਨਾਲ ਓਨਾ ਚਾਹੀਦਾ ਹੈ, ਉਹ- ਉਹਨੂੰ ਗੋਲੀ ਲਾ ਦਿੱਤੀ ਜਾਂਦੀ ਆ ਬੀਪੀ ਦੀ, ਉਹਨੂੰ ਇੱਕ ਸੌ ਵੀਹ ਤੇ ਲਿਆਂਦਾ ਜਾਂਦਾ ਹੈ। ਹੁਣ ਦੱਸੋ ਵੀ ਜਦੋਂ ਇੱਕ ਸਕੂਟਰ ਪੁਰਾਣਾ ਹੋ ਗਿਆ, ਉਹ ਤੇਲ ਵੱਧ ਖਾਊਗਾ ਕਿ ਘੱਟ ਖਾਊਗਾ?
ਵੱਧ ਖਾਊਗਾ।
ਵੱਧ ਖਾਣਾ, ਤਾਂ ਹੀ ਉਹਦਾ ਇੰਜਣ ਬਚੂਗਾ ਨਾ।
ਵੱਧ ਲਊ। ਹਾਂ, ਤਾਂ ਹੀ।
ਤੇ ਜੇ ਉਹਦਾ ਪੈਟਰੋਲ ਘਟਾਈ ਜਾਈਏ, ਘਟਾਈ ਜਾਈਏ, ਐਵਰੇਜ ਕਰਾਈਏ, ਫਿਰ ਇੰਜਣ ਬੈਠੂਗਾ?
ਸੀਲ ਹੋ ਜਾਊਗਾ।
ਸੀਜ਼ ਹੋ ਜਾਣਾ, ਬਹਿ ਜਾਣਾ ਉਹਨੇ।
ਹੋ ਜਾਣਾ।
ਜਦੋਂ ਆਪਾਂ ਇੱਕ ਸੌ ਸੱਤਰ ਦੀ ਲੋੜ ਵਾਲੇ ਨੂੰ ਗੋਲੀਆਂ ਦੇ ਕੇ ਇੱਕ ਸੌ ਵੀਹ ਤੇ ਲਿਆਵਾਂਗੇ, ਤੇ ਫਿਰ ਉਹ ਕਿਵੇਂ ਤੁਰ ਜੂਗਾ ਪਹਿਲੇ ਬਜ਼ੁਰਗਾਂ ਵਾਂਗੂ? ਉਹ- ਉਹ ਤਾਂ ਵੀਕ ਹੋਊਗਾ ਹੀ ਹੋਊਗਾ। ਉਹਨੂੰ ਆਕਸੀਜਨ ਸਾਡੇ ਨੂੰ ਦਿਮਾਗ ਨੂੰ ਉਨੀ ਪੂਰੀ ਜਾਣੀ ਉਹ ਨਹੀਂ ਹੈਗੀ ਜਿੰਨੀ ਆਕਸੀਜਨ ਦੀ ਲੋੜ ਆ। ਬਲੱਡ ਨੇ ਉਨੀ ਓ ਪਹੁੰਚਾਉਣੀ ਆ ਨਾ, ਉਮਰ ਦੇ ਹਿਸਾਬ ਨਾਲ ਵੱਧ ਚਾਹੀਦੀ ਆ ਉਹਨੂੰ। ਉਹ ਆਪਾਂ ਘਟਾ ਲਈ ਤੇ ਫਿਰ ਬਾਬਾ ਤਾਂ ਬੌਰਾ ਹੋਊਗਾ ਹੀ ਨਾ, ਉਹਦੀ ਯਾਦਦਾਸ਼ਤ ਤਾਂ ਜਾਊਗੀ ਹੀ। ਵਧਣਾ ਇੱਕ ਵੱਖਰੀ ਗੱਲ ਹੈ।
ਇਹ ਮੈਂ ਪਹਿਲੀ ਵਾਰੀ ਗੱਲ ਸੁਣ ਰਿਹਾ, ਤੁਹਾਡੇ ਕੋਲ ਵੀ ਬੜੀ ਵਾਰੀ ਆਇਆ, ਕਿਸੇ ਨੇ ਅੱਜ ਤੱਕ ਇਹ ਗੱਲ ਨਹੀਂ ਦੱਸੀ ਵੀ ਬੀਪੀ ਦੇ ਕਰਕੇ ਇਨ- ਮਤਲਬ ਬੀਪੀ ਨੂੰ ਅਸੀਂ ਇੰਨਾ ਵਧੀਆ ਨਹੀਂ ਹੁੰਦਾ, ਵੱਧ ਸਮਝ ਕੇ ਘਟਾਉਣ ਦੀ ਕੋਸ਼ਿਸ਼ ਕਰਦੇ।
ਘਟਾਉਣ ਦੀ ਕੋਸ਼ਿਸ਼ ਕਰਦੇ ਹਾਂ ਅਸੀਂ, ਬਿਲਕੁਲ ਘਟਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਾਨੂੰ ਪੇਟ ਤੇ ਧਿਆਨ ਰੱਖਣਾ ਚਾਹੀਦਾ ਹੈ। ਜਦੋਂ ਸਾਡਾ ਪੇਟ ਸਾਰਾ ਕੁਝ ਸਹੀ ਹੈ, ਕਈਆਂ ਦਾ ਤਾਂ ਬੀਪੀ ਇੱਥੇ ਸੱਤਰ ਅੱਸੀ ਪਰਸੈਂਟ ਗੈਸ ਨਾਲ ਵੱਧਦਾ। ਪੇਟ ਦੇ ਵਿੱਚ ਉਹਨਾਂ ਨੂੰ ਗੈਸ ਹੁੰਦੀ ਆ, ਕਬਜ਼ ਹੁੰਦੀ ਆ, ਗੈਸ ਹੁੰਦੀ, ਬੀਪੀ ਵੱਧਦਾ, ਬੀਪੀ ਵੱਧਦਾ ਕਰ ਰੌਲਾ ਪਾਉਣਗੇ। ਅਸੀਂ ਉਹਨੂੰ ਬੀਪੀ ਦੀ ਦਵਾਈ ਨਹੀਂ ਦਿੰਦੇ, ਅਸੀਂ ਉਹਨੂੰ ਆ ਦੋ ਬੂੰਦਾਂ ਵਾਲੀ ਦਵਾਈ ਦਿੰਦੇ ਆ। ਇਹ ਕਿੰਨੀ ਪਹਿਲਾਂ ਵੀ ਵੀਡੀਓ ਦੇ ਵਿੱਚ ਆਹੀ ਦੋ ਦੋ ਬੂੰਦਾਂ ਦੀ ਦਵਾਈ ਦਿੰਦੇ ਆ।
ਦਿਖਾਈ ਸੀ ਆ ਦੋ ਬੂੰਦਾਂ।
ਆਹ ਦੋ ਬੂੰਦਾਂ ਵਾਲੀ ਦਵਾਈ ਦਿੰਦੇ ਆ, ਪੇਟ ਉਹਨਾਂ ਦਾ ਸਾਫ਼ ਹੋਣ ਲੱਗ ਜਾਂਦਾ, ਗੈਸ ਉਹਨਾਂ ਦੇ ਬਣਦੀ ਨਹੀਂ, ਬੀਪੀ ਉਹਨਾਂ ਦਾ ਵੱਧਦਾ ਨਹੀਂ। ਫਿਰ ਕੀ ਹੋ ਜਾਂਦਾ ਉਹਨਾਂ ਨੂੰ? ਅਸੀਂ ਤਾਂ ਬੀਪੀ ਦੀ ਗੋਲੀ ਉਹ ਨਹੀਂ ਦਿੱਤੀ। ਗੈਸ ਦੇ ਪ੍ਰੈਸ਼ਰ ਨਾਲ ਹਾਰਟ ਬੀਟ ਤੇਜ਼ ਹੋ ਗਈ, ਸਿਰ ਨੂੰ ਚੜ ਗਿਆ, ਸਿਰ ਦੁਖਣ ਲੱਗ ਗਿਆ, ਬੀਪੀ ਚੱਕ ਵੱਧ ਗਿਆ, ਗੋਲੀ ਖਾ ਲਓ। ਜੇ ਤੁਹਾਡੀ ਗੈਸ ਬਣੀ ਆ, ਇਲਾਜ ਗੈਸ ਦਾ ਕਰਨਾ ਕਿ ਬੀਪੀ ਦਾ ਕਰਨਾ ਚਾਹੀਦਾ? ਬਸ ਸਿੱਧਾ ਬੀਪੀ ਦੀ ਗੋਲੀ, ਬੀਪੀ
ਗੈਸ ਭਾਵੇਂ ਵਧੀ ਜਾਏ ਦੁਬਾਰਾ।
ਕੁਛ ਹੋਈ ਜਾਵੇ ਉਹਦੇ ਨਾਲ। ਜ਼ਿਆਦਾ ਸਿਰ ਦੁਖਣ ਲੱਗੂਗਾ, ਪੇਨ ਕਿਲਰ ਖਾ ਲਓ। ਪੇਨ ਕਿਲਰ ਖਾ ਕੇ ਤੁਸੀਂ ਆਪਣਾ ਦਰਦ ਹਟਾ ਲਿਆ, ਲੇਕਿਨ ਜਿਹੜੀ ਨਸ ਫੁੱਟਣ ਤੇ ਆਈ ਹੋਈ ਆ, ਫਟਣ ਤੇ ਆਈ ਹੋਈ ਆ, ਉਹਦੇ ਪ੍ਰੈਸ਼ਰ ਨੂੰ ਤਾਂ ਘਟਾਇਆ ਹੀ ਨਹੀਂ। ਫਿਰ ਸੁੱਤੇ ਪਏ ਰਹਿਣਾ। ਅਵੇਅਰ ਨਹੀਂ ਹੈਗੇ ਲੋਕ।